ਵੀ ਬਣੀ ਆ। ਮੂੰਹ ਤੇ ਮੈਂ ਪਾਣੀ ਵੀ ਨਹੀਂ ਲਾਇਆ। ਮੈਂ ਬਿਮਾਰ ਜਨਾਨੀ, ਮੈਂ ਮਰ ਜਾਣਾ। ਮੈਂ ਕੰਟੋਨਮੈਂਟ ਥਾਣੇ ਤੇ ਇਧਰ ਆ ਕੇ ਮਰ ਜਾਣਾ ਆ। ਉਹ ਮੇਰੀ ਕੋਈ ਸੁਣਵਾਈ ਨਹੀਂ ਕਿ ਪੁਲਿਸ ਵਾਲੇ ਮੇਰੀ ਕੋਈ ਸੁਣਵਾਈ ਨਹੀਂ ਦਿੰਦੇ ਪਏ, ਮੇਰੀ ਕੋਈ ਸੁਣਵਾਈ ਨਹੀਂ। ਚੰਦਰ ਮੋਹਨ ਕੁੱਲੂ ਨੇ ਮੈਨੂੰ ਬਾਹਰ ਕੱਢ ਦਿੱਤਾ। ਰਾਧੇ ਸ਼ਾਮ ਨੇ ਆਪਣੇ, ਮੇਰਾ ਭਰਾ ਆ, ਮੈਂ ਆਪਣੇ ਭਰਾ ਦੇ ਮਕਾਨ 'ਚ ਰਹਿੰਦੀ ਪਈ ਆ। ਚੰਦਰ ਮੋਹਨ ਕੁੱਲੂ ਨੇ ਧੱਕੇ ਮਾਰ ਮਾਰ ਕੇ ਮੈਨੂੰ ਬਾਹਰ ਕੱਢ ਦਿੱਤਾ। ਉਹ ਪੰਜਾਹ ਬੰਦੇ ਲਿਆਏ ਸੀ ਸਵੇਰੇ, ਗੈਂਗਸਟਰ ਲਿਆਇਆ ਸੀ ਸਾਨੂੰ ਮਾਰਨ ਵਾਸਤੇ। ਆ ਦੇਖੋ, ਮੈਨੂੰ ਮਾਰਿਆ, ਮੇਰੇ ਕੱਪੜੇ ਵੇਖੋ।
ਕੌਣ ਸੀ ਗੈਂਗਸਟਰ?
ਪਤਾ ਨਹੀਂ, ਗੁੰਡੇ ਲਿਆਇਆ ਸੀ। ਵੇਖੋ, ਮੇਰੇ ਕੱਪੜੇ ਵੇਖੋ। ਮੈਨੂੰ ਬਾਹਰ ਕੱਢਤਾ। ਮੈਂ ਨਾ ਰੋਟੀ ਖਾਧੀ ਨਾ ਚਾਹ। ਉੱਥੇ ਮੇਰੀ ਦਵਾਈਆਂ ਵੀ ਪਈਆਂ, ਰੋਟੀ ਵੀ ਪਈ ਆ, ਮੇਰੀ ਚਾਵਾਂ ਵੀ ਬੜੀਆਂ ਪਈਆਂ ਆ। ਤੇ ਸਾਨੂੰ ਕੁੱਲੂ, ਚੰਦਰ ਮੋਹਨ ਕੁੱਲੂ ਨੇ ਸਾਨੂੰ ਬਾਹਰ ਕੱਢਤਾ। ਮੇਰੇ ਬੱਚਿਆਂ ਨੂੰ ਵੀ ਚਪੇੜਾਂ ਮਾਰ।
ਕਿੰਨੇ ਬੱਚੇ ਆ?
ਮੇਰੇ ਦੋ ਬੇਟੀਆਂ, ਇੱਕ ਬੇਟਾ। ਸਾਨੂੰ, ਮੇਰੀ ਬੇਟੀਆਂ ਨੂੰ ਵੀ ਮਾਰਿਆ ਕੁੱਲੂ ਨੇ, ਮੈਨੂੰ ਵੀ ਮਾਰਿਆ, ਉਹਨੂੰ ਵੀ ਮਾਰਾ ਮਾਰਿਆ, ਉਹਨੂੰ ਵੀ ਬੜਾ ਮਾਰਿਆ, ਮੈਨੂੰ ਵੀ। ਦੇਖੋ, ਮੈਂ ਸਵੇਰ ਦੀ ਭੁੱਖੀ ਪਿਆਸੀ ਬੈਠੀ ਆ। ਮੈਨੂੰ ਘਰੋਂ ਬਾਹਰ ਕੱਢ ਦਿੱਤਾ ਕੁੱਲੂ ਨੇ। ਚੰਦਰ ਮੋਹਨ ਕੁੱਲੂ ਨੇ ਮੈਨੂੰ ਬਾਹਰ ਕੱਢ ਦਿੱਤਾ। ਚੰਦਰ ਮੋਹਨ ਕੁੱਲੂ ਨੇ ਮੈਨੂੰ ਬਾਹਰ ਕੱਢ ਦਿੱਤਾ। ਮੇਰੀ ਹਾਲਾ ਨਹੀਂ ਤੇ ਮੈਂ ਕੰਟੋਨਮੈਂਟ ਥਾਣੇ ਦੇ ਉੱਤੇ ਲਾਸ਼ ਮੇਰੀ ਜਾਏਗੀ। ਇੱਥੇ ਮੈਂ ਮਰ ਕੇ ਜਾਵਾਂਗੀ, ਮੈਂ ਜਿੰਦੀ ਨਹੀਂ ਜਾਣਾ। ਮੇਰੀ ਪੁਲਿਸ ਵਾਲੀ ਕੋਈ ਸੁਣਵਾਈ ਨਹੀਂ ਦਿੰਦੇ। ਮੈਨੂੰ ਆਪਣੇ ਘਰ ਲੈ ਜਾਓ, ਪੁਤਲੀ ਘਰ ਰਾਜੂ ਮਕਾਨ ਤੇ ਮੈਨੂੰ ਲੈ ਜਾਓ, ਰਾਧੇ ਸ਼ਾਮ ਦੇ ਮਕਾਨ।
ਇਹ ਪੁਤਲੀ ਘਰ ਇੱਕ ਪ੍ਰੋਪਰਟੀ ਆ, ਉਹਦੇ ਵਿੱਚ ਪਿਛਲੇ ਮਹੀਨੇ ਤਕਰੀਬਨ ਤਿੰਨ ਪੰਜ ਨੂੰ ਚੌਵੀ ਨੂੰ ਇੱਕ ਚੰਦਰ ਮੋਹਨ ਸ਼ਰਮਾ ਨਾਂ ਦਾ ਵਿਅਕਤੀ ਹੈ, ਉਹਨੇ ਕੰਪਲੇਂਟ ਕੀਤੀ ਸੀ ਵੀ ਮੇਰੇ ਮੇਰਾ ਮਕਾਨ ਆ ਇਹ, ਵੀ ਮੇਰੇ ਇਹ ਅ- ਅਜੇ ਕੁਮਾਰ ਸੈਣੀ ਦਾ, ਤੇ ਉਹਨੇ ਮੈਨੂੰ ਪਾਵਰ ਅਟਾਰਨੀ ਦਿੱਤੀ ਹੈ ਤੇ ਇਹਦੇ ਉੱਤੇ ਆ ਦੂਜੀ ਪਾਰਟੀ ਨੇ ਕਬਜ਼ਾ ਕਰ ਲਿਆ ਤੇ ਉਹਦੇ ਖਿਲਾਫ 'ਚ ਇਹਨਾਂ ਦੇ ਅੱਠ ਜਣਿਆਂ ਦੇ ਉੱਤੇ ਖਿਲਾਫ ਇਹ ਅ, ਨਜਾਇਜ਼ ਕਬ- ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਪਰਚਾ ਦਰਜ ਹੋਇਆ ਸੀਗਾ। ਉਹੀ ਪ੍ਰੋਪਰਟੀ ਦਾ ਹੁਣ ਫਿਰ ਰੌਲਾ ਸੀਗਾ। ਇਹ ਕੰਪਲੇਂਟ ਇੱਥੇ ਸਾਡੇ ਕੋਲ ਆਈ ਸੀਗੀ ਵੀ ਉੱਥੇ ਉਮਾ ਰਾਣੀ ਨੇ ਕੰਪਲੇਂਟ ਕੀਤੀ ਵੀ ਮੈਂ ਇੱਥੇ ਰਹਿ ਰਹੀ ਹਾਂ। ਇਹ ਉਮਾ ਰਾਣੀ ਉਹੀ ਜਿਹਦੇ ਖਿਲਾਫ ਪਹਿਲੋਂ ਪਰਚਾ ਦਰਜ ਸੀ ਨੰਗ ਜੀ, ਉਹਦੀ ਸ਼ਾਇਦ ਭੈਣ ਹੈ। ਤੇ ਉਹਦੇ ਵਿੱਚ ਏ ਸੀ ਤਜਿੰਦਰ ਸਿੰਘ ਸਾਡਾ ਗਿਆ ਸੀ ਉੱਥੇ, ਤਸਦੀਕ ਕੀਤਾ ਉੱਥੇ, ਤੇ ਇਹਦੇ ਸੰਬੰਧ ਸਾਡੇ ਕੋਲ ਕੰਪਲੇਂਟ ਵੀ ਆਈ ਹੈ, ਉਹ ਵੈਰੀਫਾਈ ਕਰ ਰਹੇ, ਜੋ ਫੈਕਟਸ ਹੋਣਗੇ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਧੰਨਵਾਦ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਉਮਾ ਰਾਣੀ ਹੈ। ਮੇਰਾ ਭਰਾ ਰਾਧੇ ਸ਼ਾਮ ਮਾਲਕ ਦੁਕਾ- ਮਕਾਨ ਦਾ। ਮੈਂ ਆਪਣੇ ਭਰਾ ਦੇ ਮਕਾਨ 'ਚ ਰਹਿੰਦੀ ਹਾਂ, ਵਿਧਵਾ ਜਨਾਨੀ, ਤੇ ਮੇਰਾ ਕੋਈ ਨਹੀਂ ਹੈਗਾ। ਮੈਂ ਗਰੀਬਣੀ ਆਪਣੇ ਮਕਾਨ 'ਚ ਰਹਿੰਦੀ ਪਈ ਹਾਂ। ਕੁੱਲੂ ਲਾਟੀ ਆਏ ਕੱਲ, ਮੇਰੀ ਆਹ ਹਾਲਤ ਕੀਤੀ ਹੈ। ਦੇਖੋ, ਮੈਨੂੰ ਮਾਰ ਮਾਰ ਕੇ, ਨਾਲ ਦੋ ਜਨਾਨੀਆਂ ਵੀ ਲਿਆਈ ਸੀ, ਨਾਲ ਪੰਜਾਹ ਬੰਦੇ ਵੀ ਲਿਆਈ ਸੀ। ਮੈਨੂੰ ਮਕਾਨ 'ਚ ਘਸੀਟ ਘਸੀਟ ਕੇ ਮਾਰ ਕੇ ਮੈਨੂੰ ਬਾਹਰ ਕੱਢਤਾ। ਮੇਰੀ ਜਵਾਨ ਬੇਟੀ ਨੂੰ ਵੀ ਚਪੇੜਾਂ ਮਾਰੀਆਂ।
ਕਿੰਨਾ ਵੱਲੋਂ ਮਾਰਿਆ ਗਿਆ ਤੁਹਾਨੂੰ?
ਉਹ ਜਨਾਨੀ ਕੁੱਲੂ ਲਾਟੀ ਨੇ ਮਾਰ ਮਰਵਾਇਆ।
ਕੌਣ ਕੌਣ ਨੇ ਬੰਦੇ?
ਦੋ ਜਨਾਨੀ, ਉਹ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਆ, ਕਬਜ਼ਾ ਕਰਨਾ ਚਾਹੁੰਦੇ, ਸਾਡੇ ਮਕਾਨ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇਸ ਮਕਾਨ 'ਚ?
ਅਸੀਂ ਤਿੰਨ ਮਹੀਨੇ ਹੋ ਗਏ ਰਹਿੰਦੇ ਪਏ ਆ। ਉਦੋਂ ਤਾਂ ਵੇਖੋ ਕਬਜ਼ਾ ਨਹੀਂ ਕੀਤਾ ਇਹਨਾਂ ਨੂੰ, ਮ, ਮੇਰੇ ਭਰਾਵਾਂ ਨੂੰ ਪਰਚਾ ਕਰਕੇ ਤੇ ਫਿਰ ਉਹਨਾਂ ਨੇ ਕਬਜ਼ਾ ਕੀਤਾ।
ਨਹੀਂ,
ਕਬਜ਼ਾ ਕਰਨ ਵਾਸਤੇ ਆਏ ਜ਼ਬਰਦਸਤੀ ਧੱਕੇ ਨਾਲ।
ਤੁਸੀਂ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਕਿਰਾਏ ਤੋਂ ਰਹਿੰਦੇ ਅਸੀਂ।
ਅੱਛਾ।
ਹਾਂਜੀ, ਅਸੀਂ ਕਿਰਾਏ ਤੋਂ ਰਹਿੰਦੇ ਆ। ਧੱਕੇ ਨਾਲ ਸਾਨੂੰ ਘਸੀਟ ਘਸੀਟ ਕੇ ਕੱਲ ਮਾਰਿਆ। ਨਾਲ ਦੋ ਜਨਾਨੀਆਂ ਹੋਈਆਂ ਆਈਆਂ, ਝੂਠ ਬੋਲਦੀਆਂ ਅਸੀਂ ਪੁਲਿਸ ਵਾਲੇ ਆ। ਕੋਈ ਪੁਲਿਸ ਵਾਲਿਆਂ ਨਹੀਂ ਸੀ ਹੈਗੀਆਂ। ਸਾਨੂੰ ਘਸੀਟ ਘਸੀਟ ਕੇ ਬਾਹਰ, ਥੜੇ ਤੋਂ ਬਾਹਰ ਕੱਢ ਕੇ, ਸਾਰਾ ਦਿਨ ਧੁੱਪੇ ਬਾਰਿਸ਼ ਵਿੱਚ ਅਸੀਂ ਭੁੱਖੇ ਪਿਆਸੀਆਂ ਰਹੀਆਂ ਮਾਵਾਂ ਧੀਆਂ, ਮੇਰਾ ਮੁੰਡਾ ਵੀ, ਤੇ ਸਾਨੂੰ ਮਾਰ ਮਾਰ ਕੇ ਬਾਹਰ ਕੱਢਤਾ ਉਹਨਾਂ ਨੇ ਬਾਹਰ। ਤੇ ਮੈਂ ਕੰਟੋਨਮੈਂਟ ਥਾਣੇ ਰਿਪੋਰਟ ਦੇਣ ਗਈ ਆ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਨਹੀਂ, ਤੁਹਾਡੇ ਵੱਲੋਂ ਦਰਖਾਸਤ ਲਿਖਾਈ ਗਈ ਹੈ? ਦਰਖਾਸਤ ਦਿੱਤੀ ਤੁਸੀਂ?
ਦਰਖਾਸਤ ਮੈਂ ਬੜਾ ਕੁਝ ਕਿਹਾ, ਪਰ ਉਹਨਾਂ ਨੇ ਪਤਾ ਨਹੀਂ ਲਿਖੀ ਕਿ ਨਹੀਂ। ਉਹਨਾਂ ਨੇ ਕੁੱਲੂ ਤੇ ਲਾਟੀ ਨੇ ਪੈਸੇ ਖਵਾਏ ਪੁਲਿਸ ਵਾਲਿਆਂ ਨੂੰ, ਕੰਟੋਨਮੈਂਟ ਥਾਣੇ ਵਾਲਿਆਂ ਨੇ ਪੈਸੇ ਖਾਦੇ ਆ। ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਪੁਲਿਸ ਵੀ ਉਹਨਾਂ ਦੀ ਗੱਲ ਸੁਣਦੀ ਪਈ ਹੈ, ਕੁੱਲੂ ਲਾਟੀ ਦੀ। ਉਹ ਸਾਰੇ ਇੱਕ ਹੋ ਗਏ ਆ।
ਪ੍ਰਸ਼ਾਸਨ ਅਧਿਕਾਰੀ
ਹਾਂ, ਲਿਖੀ ਮੈਂ ਬੋਲਿਆ, ਪਰ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ।
ਦੇ ਕੈਮਰੇ ਦੇਖੋ।
ਹਾਂਜੀ, ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ। ਮੈਂ ਆਪਣੇ ਵੱਲੋਂ ਕਿਹਾ ਮੇਰੀ ਕੰਪਲੇਂਟ ਲਿਖੋ, ਪਰ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ।
ਪਰ ਥਾਣੇ ਵਾਲਾ ਕੋਈ ਅਧਿਕਾਰੀ ਤੁਹਾਡਾ ਮੌਕਾ ਵੇਖਣ ਵਾਸਤੇ ਆਇਆ?
ਥਾਣੇ ਪੁਲਿਸ ਵਾਲੇ ਆਏ ਸੀ, ਗੱਡੀ ਵਿੱਚ ਪੁਲਿਸ ਵਾਲੇ ਆਏ ਸੀ।
ਕੀ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ ਉਹਨਾਂ ਵੱਲੋਂ?
ਕਹਿੰਦੇ ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ, ਤੁਹਾਡਾ ਸੋਚ ਦਾਂਗੇ, ਕੋਈ ਗੱਲ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਮੇਰਾ ਮਕਾਨ ਆ, ਮੈਨੂੰ ਕੋਈ ਨਹੀਂ ਕੱਢ ਸਕਦਾ। ਮੈਂ ਇੱਕ ਮਕਾਨ ਆਪਣੇ ਭਰਾ ਦੇ ਮਕਾਨ 'ਚ ਮੈਨੂੰ ਕੋਈ ਨਹੀਂ ਕੱਢ ਸਕਦਾ। ਮੈਂ ਰਹਿ ਸਕਦੀ ਹਾਂ ਜਦ ਤੱਕ ਮੇਰਾ ਭਰਾ ਨਾ ਆਵੇ, ਉਦ ਤੱਕ ਮੈਂ ਮਕਾਨ 'ਚ ਰ- ਰਹਿ ਸਕਦੀ ਹਾਂ।
ਤੁਹਾਡੇ ਬ੍ਰਦਰ ਕਿੱਥੇ, ਭਾ ਕਿੱਥੇ ਤੁਹਾਡਾ?
ਉਹਨਾਂ ਨੂੰ ਪਰਚੇ ਕਰਵਾ ਕੇ ਅੰਦਰ ਅੰਦਰ ਕਰਵਾਤਾ, ਤਾਂ ਕਬਜ਼ਾ ਹਰ ਮਕਾਨਾਂ ਤੇ ਕਬਜ਼ਾ ਕਰਨ ਕਰ- ਕਰਦੇ ਆ। ਕੁੱਲੂ ਲਾਟੀ ਕਬਜ਼ਾ ਕਰਦੇ ਆ।
ਇਹ ਕੁੱਲੂ ਲਾਟੀ ਕੌਣ ਆ?
ਇਹ ਗੁੰਡੇ ਗੁੰਡੇ ਆ। ਇਹ ਲੋਕਾਂ ਦਾ ਖੂਨ ਪੀ ਪੀ ਕੇ, ਲੋਕਾਂ ਨੂੰ ਵਿਆਜੀ ਪੈਸਾ ਦੇ ਦੇ ਕੇ ਦੇ ਦੇ ਕੇ।
ਕਿਸ ਤਰ੍ਹਾਂ ਜਾਣਦੇ ਇਹਨਾਂ ਨੂੰ?
ਜਾਣਦੇ ਆ ਸਰ, ਉਹਨਾਂ ਕੋਲ ਵਿਆਜੀ ਪੈਸੇ ਲਿੱਤੇ ਸੀ, ਸਾਨੂੰ ਆਲੂਆਂ ਵਾਂਗੂ ਛਿਲ ਛਿਲ ਕੇ ਸਾਡਾ ਖੂਨ ਚੂਸ ਚੂਸ ਕੇ ਸਾਨੂੰ ਖਤਮ ਕਰੀ ਜਾਂਦੇ ਆ।
ਕੀ ਮੰਗ ਕਰਦੇ ਹੋ ਹੁਣ?
ਉਹ ਮ- ਸ- ਮਰਦਾਂ ਨੂੰ ਪਰਚਾ ਦੇ ਕੇ ਨਾ, ਉਹਨਾਂ ਨੂੰ ਅੰਦਰ ਕਰਵਾ ਕੇ ਤੇ ਸਾਡੇ ਮਕਾਨਾਂ ਤੇ ਕਬਜ਼ਾ ਕਰੀ ਜਾਂਦੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਆ, ਸਾਨੂੰ ਆਪਣਾ ਹੱਕ, ਸਾਨੂੰ ਆਪਣਾ ਆਪਣਾ ਹੱਕ ਦਿੱਤਾ ਜਾਏ। ਆਪਾਂ ਆਪਣੇ ਆਪਾਂ ਮਕਾਨ 'ਚ ਰਹਿੰਦੇ ਪਏ ਆ। ਹਾਂਜੀ, ਝੂਠੇ ਪਰਚੇ ਕਰਵਾ ਕਰਵਾ ਕੇ ਨਾ।
ਗਈ ਰਿਪੋਰਟ ਲਿਖਾਉਣ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਪੁਲਿਸ ਵਾਲੇ ਤੇ ਕੁੱਲੂ ਹੁਣੀ ਨਾਲ ਰਲ ਗਏ, ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਪੈਸੇ ਖਵਾ ਗਏ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਬੀਬੀ ਜੀ, ਪੈਸੇ ਦੇ ਮੈਟਰ ਨਹੀਂ ਪਾਣਾ ਜੀ ਬੀਬੀ ਜੀ।
ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ, ਇਸ ਲਈ ਸਾਡੀ ਸੁਣਵਾਈ ਕੀਤੀ ਜਾਏ। ਕੁੱਲੂ ਲਾਟੀ ਤੇ ਸਖਤ ਹੀ ਸਖਤ ਕਾਰਵਾਈ ਕੀਤੀ ਜਾਏ।